ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਬਾਈ ਜੀ ਹੁਣਾਂ ਕੋਲੇ ਆ ਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ। ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਖੈਰ ਚੰਗੇ ਸੋਹਣੇ ਸਾਫ਼ ਲੈ ਕੇ ਆਉਂਦੇ ਆ। ਮੈਂ ਬਾਈ ਜੀ ਚੰਗੀ ਆ, ਹੁਣੇ ਸੂਈ ਆ, ਦਸ ਪੰਦਰਾਂ ਮਿੰਟ ਹੋ ਗਏ ਬਾਈ ਜੀ ਹੁਣ ਦੱਸਦੇ ਆ। ਕੱਟਾ ਦਿੱਤਾ ਕਰਮ ਵਾਲੀ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਾਣਾ ਸਿੰਘ ਜੀ, ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ, ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਬਾਈ ਜੀ ਕਹਿ ਦਿਨਾਂ ਦੀ ਆ, ਕਦੋਂ ਕੁ ਸੂਈ ਆ ਬਾਈ ਜੀ?
ਇਹ ਜੀ ਸੂਈ ਨੂੰ ਪੰਦਰਾਂ ਮਿੰਟ ਹੋ ਗਏ।
ਪੰਦਰਾਂ ਮਿੰਟ ਹੋ ਗਏ ਜੀ ਬਾਈ।
ਹਾਂਜੀ, ਬਾਰਾਂ ਤਰੀਕ ਆ ਜੀ ਅੱਜ, ਛੇ ਦਾ ਟਾਈਮ ਆ ਜੀ ਹੁਣ।
ਠੀਕ ਹੈ ਜੀ, ਠੀਕ ਹੈ, ਛੇ ਵਜੇ ਦਾ ਟਾਈਮ ਆ, ਬਾਰਾਂ ਤਰੀਕ ਆ।
ਹਾਂਜੀ, ਸ਼ਾਮ। ਹਾਂਜੀ, ਇਹ ਤੀਜਾ ਸੂਆ ਸੂਈ ਜੀ।
ਤੇ ਕਿਹੜਾ ਸੂਆ ਸੂਈ ਆ ਜੀ? ਤੀਜਾ ਸੂਆ ਸੂਈ ਆ। ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਜੀ ਨੇ ਕਰਮ ਵਾਲੀ ਨੇ?
ਪਿਛਲੇ ਸੂਏ ਚੌਦਾਂ ਕਿਲੋ ਦਿੱਤਾ ਜੀ।
ਚੌਦਾਂ ਕਿਲੋ ਦੁੱਧ ਦਿੱਤਾ ਜੀ।
ਹਾਂਜੀ,
ਠੀਕ ਆ ਜੀ। ਤੇ ਐਤਕੀ ਅੰਦਾਜ਼ਾ ਕਿੰਨਾ ਕੁ ਪਾ ਦੂ ਜੀ?
ਐਤਕੀ ਪੰਦਰਾਂ, ਚੌਦਾਂ, ਪੰਦਰਾਂ ਦੇ ਸਕਦੇ।
ਚਲੋ ਚੌਦਾਂ ਦਾ ਪਾਊ ਪਾਊ ਜੀ।
ਹਾਂਜੀ ਹਾਂ
ਮੈਂ ਦੁੱਧ ਵਾਲੀ ਆ, ਖੈਰ ਸਾਫ ਆ, ਮੈਂ ਸੋਹਣੀ ਸੁਨੱਖੀ ਆ, ਕੱਦ ਵਾਲੀ ਆ, ਰੰਗ ਬਾਜ ਆ, ਕਾਲੀ ਸ਼ਾਹ ਮੈਂ ਆ।
ਹਾਂਜੀ
ਤੇ ਬਾਈ ਜੀ ਫਿਰ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਓ ਜੀ ਇਹਦੀ, ਮਾੜਾ ਤੋਰਾ ਚੈੱਕ ਕਰਾ ਦਿਓ ਜੀ। ਇੱਥੇ ਕੋਈ ਨਹੀਂ, ਮਾੜਾ ਤੋਰ ਕੇ ਵਿਖਾ ਦਿਓ। ਜਗ੍ਹਾ ਤੁਹਾਡੀ ਭੀੜੀ ਆ, ਕੋਈ ਗੱਲ ਨਹੀਂ, ਬਾਹਲੀ ਲੰਮੀ ਨਾ ਤੋਰਾਂਗੇ।
ਇਹ ਬੱਚੇ ਬਣਾਓ ਜਾਣਾ ਨਹੀਂ
ਬੱਚੇ ਭਰਾ ਖੈਰ ਤੁਰਦੀ ਆ ਤਾਂ ਤੋਰ ਲਓ ਜੀ, ਤੋਰ ਹੀ ਪੈਣਾ ਖੈਰ, ਮੈਂ ਨੇ ਖੈਰ ਸਿਆਣੀ ਮੈਂ ਆ, ਤੋਰ ਲਓ ਜੀ। ਲਓ ਬਾਈ ਜੀ, ਤੋਰ ਚਾਲ ਕਰਮਾਂ ਵਾਲੀ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੇ ਆ। ਕਾਲੀ ਸ਼ਾਹ ਮੈਂ ਆ, ਸੋਹਣੀ ਸੁਨੱਖੀ ਆ ਬਾਈ ਜੀ, ਸਿੰਗ ਵੀ ਸੋਹਣਾ ਕਰਮ ਵਾਲੀ ਦਾ, ਥਣ ਲੇਵੇ ਦੀ ਚੰਗੀ ਆ ਬਾਈ ਜੀ, ਕੱਦ ਵੀ ਠੀਕ ਆ, ਬਾਹਲੇ ਡੱਚਲ ਜੀ ਨਹੀਂ, ਸਾਫ ਸੋਹਣੀ ਮੈਂ ਆ, ਖੁੱਲੇ ਥਣ ਲੇਵੇ ਦੀ ਆ, ਕੱਲਾ ਕੱਲਾ ਥਣ ਆ ਬਾਈ ਜੀ, ਪੂਰੇ ਗੈਪ 'ਚ ਲੱਗਿਆ, ਸੀਲ ਸਲਾਗਾ, ਮੁੱਠੀ ਵਾਲਾ ਥਣ ਆ ਬਾਈ ਜੀ।
ਸੀਲ ਸਲੱਗ ਬਹੁਤ ਹੋਈ।
ਨੇੜ ਤੋਂ ਥਣ ਲੇਵਾ ਕਰਮ ਵਾਲੀ ਦਾ ਚੈੱਕ ਕਰੋ, ਚਾਰੇ ਪਾਸਿਓਂ ਚਾਰੇ ਚੁੰਡਾਂ ਤੋਂ ਲੇਵਾ, ਕੋਈ ਕਾਨੂੰਨੀ ਸਾਨੂ ਨਹੀਂ, ਪੱਧਰ ਪਿਆ ਸੋਹਣਾ, ਪੂਰੇ ਗੈਪ 'ਚ ਲੱਗਿਆ ਥਣ ਜੀ। ਲੈ ਚਲੋ ਬਾਈ ਜੀ, ਸੋਹਣੀ ਸੁਨੱਖੀ ਮੈਂ ਆ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੋਣਾ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕੋਈ ਨੀ ਬਾਈ, ਤਿਲਕ ਤੁਲਕ ਨਾ ਜਾਇਓ, ਚੱਲ ਜੱਪੇ ਜੇ ਪਏ ਮਿੰਟ ਤੇ। ਸੋਹਣੀ ਸੁਨੱਖੀ ਆ, ਸਾਫ ਆ ਮੈਂ ਜੀ,
ਬਾਕੀ ਥਣਾਂ ਥਣਾਂ ਦੀ ਗਾਰੰਟੀ ਆ।
ਥਣਾ ਥੁਣਾ ਦੀ ਗਾਰੰਟੀ। ਬਾਕੀ ਬਾਈ ਜੀ ਚੋ ਚੋ ਆ ਕੇ ਜਾਣੀ ਆ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਦਾ ਨੰਬਰ ਆ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਜੇਰ ਦੀ ਪ੍ਰੋਪਰ ਵੀਡੀਓ ਮਿਲ ਜੂਗੀ ਤੁਹਾਨੂੰ, ਜਦੋਂ ਜੇਰ ਪੈ ਗਈ ਬਾਈ ਜੀ ਹੁਣੀ ਵੀਡੀਓ ਬਣਾ ਲੈਣਗੇ। ਕਿਸੇ ਵੀਰ ਦੇ ਪਸੰਦ ਆਈ ਤੇ ਜੇਰ ਦੀ ਵੀਡੀਓ ਤੁਸੀਂ ਵੇਖ ਸਕਦੇ ਆ। ਥਣ ਲੇਵੇ ਦੀ ਸੋਹਣੀ ਸਾਫ ਆ, ਚਵਾ ਪਸਮਾ ਦੇਖ ਕੇ ਲਿਜਾ ਸਕਦੇ ਆ। ਸੋਹਣੀ ਸੁਨੱਖੀ ਮੈਂ ਆ ਬਾਈ ਜੀ, ਦੁੱਧ ਵਾਕਈ ਖੁੱਲੇ ਥਣ ਲੇਵੇ ਦੀ, ਆਪਾਂ ਨੂੰ ਵੀ ਪਤਾ ਬਾਈ ਚੌਦਾਂ ਕੁ ਲੀਟਰ ਪਾ ਦੂਗੀ। ਤੇ ਬਾਈ ਜਾਇਜ਼ ਜਿਹੀ ਡਿਮਾਂਡ ਕੀ ਆ ਇਹਦੀ? ਆਮ ਲੋਕਾਂ ਵਾਲਾ ਮੁੱਲ ਜਿਹਾ ਨਾ ਕਰਿਓ, ਬੜਾ ਵੱਡਾ ਜਿਹਾ।
ਲੋਕੀ ਡੂਢ ਵੀ ਮੰਗੀ ਜਾਂਦੇ ਆ ਬਈ ਮੱਝ ਦਾ ਜੀ, ਮੰਗਦੇ ਆਪਾਂ ਪੰਦਰਾਂ ਜੀ, ਪਚਾਨਵੇਂ ਹਜ਼ਾਰ ਦੀ ਛੱਡ ਦਿਆਂਗੇ।
ਹਾਂਜੀ ਮੰਗੀ ਜਾਂਦੀ। ਹਾਂਜੀ ਮੁੱਲ ਬਾਈ ਜੀ ਦਾ ਲੋਕੀ ਡੇਢ ਵੀ ਕਰੀ ਜਾਂਦੇ, ਸਵਾ ਵੀ ਕਰੀ ਜਾਂਦੇ ਆ ਜੀ। ਆਪਾਂ ਮੁੱਲ ਇੱਕ ਪੰਦਰਾਂ ਕਰ ਦਿੰਨੇ ਆ, ਪਰ ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ। ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ?
ਉਹ 'ਚ ਦੋ ਸੌ ਰੁਪਏ ਛੋਟ ਕਰ ਦਾਂਗੇ।
ਮਾਨਤਾਨ ਬਾਈ ਜੀ ਮੌਕੇ ਤੇ ਕੋਈ ਗੱਲ ਨਹੀਂ, ਹੋ ਜਾਊਗਾ। ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਪੈਂਦੀ ਆ ਬਾਈ ਜੀ। ਕਿਸ ਕਿਸੇ ਵੀਰ ਦੇ ਮੱਝ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ।
ਇੱਧਰ ਹੀ ਆਈ ਮਾੜੇ।
ਸਾਫ ਸੋਹਣੀ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ, ਪੂਰੇ ਗੈਪ 'ਚ ਲੱਗਿਆ, ਮੋਟਾ ਸੋਹਣਾ ਥਣ ਆ, ਹੱਥੀ ਚਵਾਈ ਵਾਲਾ ਬਾਈ ਜੀ। ਮੱਝ ਸੋਹਣੀ ਸਾਫ ਆ। ਆ ਬਾਈ ਜੀ ਮੈਂ ਦਾ ਬੱਚਾ ਬੈਠਾ, ਕੱਟਾ ਦਿੱਤਾ ਕਰਮ ਵਾਲੀ ਨੇ, ਕੱਟਾ ਸੋਹਣਾ ਸੁਨੱਖਾ ਮੋਹਰਾ ਨਸਲ ਦਾ। ਬਾਈ ਜੀ ਹੁਣੀਆਂ ਨੇ ਸੀਮਨ ਬਹੁਤ ਚੰਗਾ ਭਰਵਾਇਆ ਦੱਸਿਆ ਸੀਗਾ, ਤਾਂ ਹੀ ਆਪਾਂ ਵੀਡੀਓ 'ਚ ਪੁੱਛਿਆ ਨਹੀਂ, ਮੈਂ ਪਹਿਲਾਂ ਹੀ ਪੁੱਛ ਲਿਆ ਸੀਗਾ। ਤੇ ਸੀਮਨ ਦਾ ਕਹਿੰਦੇ ਬਾਈ ਜੀ ਨੇ ਮੈਂ ਨਾਮ ਭੁੱਲ ਗਿਆ, ਅਨਪੜ੍ਹ ਬੰਦਾ, ਪਰ ਕੱਟਾ ਆਪਾਂ ਵੀ ਨੇ ਕਾਲਾ ਸੋਹਣਾ ਸੁਨੱਖਾ ਸੋਹਣਾ। ਕਿਸੇ ਵੀਰ ਨੂੰ ਇਸ ਨਸਲ ਦੀ ਪਰਖ ਹੋਈ ਤਾਂ ਆਪੇ ਹੀ ਪਰਖ ਲੂਗਾ। ਨਸਲ ਵਾਲਾ ਕੱਟਾ ਵੀ ਕੋਈ ਕੱਟੀਆਂ ਨੂੰ ਬਾਈ ਜੀ ਘੱਟ ਨਹੀਂ ਹੁੰਦਾ। ਕਿਸੇ ਵੀ ਵੀਰ ਦੇ ਪਸੰਦ ਆਵੇ ਮੈਂ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਮੈਂ ਆ, ਦੁੱਧ ਵਾਲੀ ਆ, ਸੂਈ ਸਵਾਈ ਆ ਬਾਈ ਜੀ। ਬੱਚੇ ਬੁੱਚੇ ਨੂੰ ਵਧੀਆ ਚੱਟੀ ਜਾਂਦੀ ਆ, ਵੇਖ ਲਓ, ਸਾਫ ਆ ਮੈਂ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਮੋਬਾਈਲ ਨੰਬਰ ਬਾਈ ਜੀ ਤੋਂ ਪੁੱਛ ਦਿੰਨੇ ਆ ਕੀ ਦੱਸਦੇ। ਬਾਈ ਜੀ ਮੋਬਾਈਲ ਨੰਬਰ ਦੱਸ ਦੇ, ਕੋਈ ਨਹੀਂ ਆਪਦਾ ਜੀ ਦੱਸ ਦੇ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ, ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ। ਬਾਈ ਜੀ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਸੌ ਚੁਤਾਲੀ ਮੋਬਾਈਲ ਨੰਬਰ ਆ, ਇਹ ਸਕਰੀਨ ਤੇ ਚੱਲੂਗਾ। ਇਹ ਤੇ ਬਾਈ ਜੀ ਸੰਪਰਕ ਕਰ ਲਿਓ। ਕਿਸੇ ਵੀ ਵੀਰ ਦੇ ਪਸੰਦ ਮੈਂ ਆਵੇ ਤੇ ਤੁਸੀਂ ਆ ਕੇ ਨੇੜੇ ਤਸੱਲੀ ਪਰਖ ਕਰਕੇ ਬਾਈ ਜੀ ਲਿਜਾ ਸਕਦੇ ਆ। ਥਣ ਲੇਵ ਦੀ ਸਾਫ ਆ, ਸੋਹਣੀ, ਥਣ ਥੁਣ ਸੋਹਣਾ ਲੱਗਿਆ।
ਬਾਕੀ ਐ ਬਾਈ ਜੀ, ਇਹ ਨਾ ਬਾਰਾਂ ਤਰੀਕ ਹੈ ਜੀ, ਸ਼ਾਮ ਦਾ ਟਾਈਮ ਆ ਜੀ, ਤੇ ਛੇ ਵਜੇ ਸੂਈ ਮੱਝ ਹੁਣੇ ਪੰਦਰਾਂ ਕੁ ਮਿੰਟ ਹੋ ਗਏ।
ਦੁੱਧ ਮੈਂ ਵਾਕਈ ਚੌਦਾਂ ਕਿਲੋ ਪਾ ਦੂਗੀ ਤੇ। ਠੀਕ ਹੈ ਜੀ,
ਤੜਕੇ ਆਪਾਂ ਜੇਰ ਦੀ ਵੀਡੀਓ ਵੀ ਉਵੇਂ ਦਿਖਾ ਦਾਂਗੇ ਅਗਲੇ ਨੂੰ, ਠੀਕ ਹੈ ਜੀ।
ਠੀਕ ਆ ਬਾਈ ਜੀ। ਬਾਈ ਜੀ ਦੇ ਤੜਕੇ ਜੇਰ ਦੀ ਵੀਡੀਓ ਵੀ ਜਿਹੜਾ ਬਾਈ ਸੌਦਾ ਕਰੂਗਾ ਉਹਨੂੰ ਵਿਖਾ ਦਿਆਂਗੇ ਜੀ। ਜਿਹੜੇ ਵੀਰ ਦੇ ਗੇੜੇ ਸੇੜੇ ਕੱਢੇ ਹੋਏ, ਮੁੱਲ ਬਾਹਰੋਂ ਮਈਆਂ ਦੇ ਸੁਣੇ ਹੋਏ, ਮੈਂ ਤਾਂ ਬਾਈ ਜੀ ਵੀਡੀਓ ਬਣਾਉਂਦਾ ਰਹਿੰਦਾ, ਮੈਨੂੰ ਤਾਂ ਪਤਾ ਮੁੱਲਾਂ ਦਾ ਵੀ ਆਹਾ ਕਰਦੇ ਆ। ਤੇ ਕਿਸੇ ਵੀਰ ਨੂੰ ਜਦੋਂ ਗੇੜੇ ਕੱਢੇ ਹੋਣ ਤਾਂ ਪਤਾ ਹੀ ਵੀ ਮੁੱਲ ਜਾਇਜ਼ ਆ, ਤੇ ਭੱਜ ਕੇ ਮੈਂ ਬਾਈ ਜੀ ਤੋਂ ਵਾਕਈ ਲੈ ਲੂਗਾ ਜੀ।
ਉਹ ਆਏ ਨਾ ਬਾਈ ਜੀ, ਰਾਤ ਨੂੰ ਵੇਲੇ ਅੱਠ ਵਜੇ ਜੇਰ ਪਾਊਗੀ ਨਾ, ਦੋ ਘੰਟੇ ਉਦੋਂ ਉਦੋਂ ਵੀਡੀਓ ਨਹੀਂ ਬਣਨੀ, ਤੜਕੇ ਬਣੂਗਾ।
ਹਾਂ, ਜੇਰ ਦਾ ਵੱਜ ਸਕਦੇ ਦੋ ਘੰਟੇ ਤਾਂ ਮੈਂ ਜੇਰ ਨੂੰ। ਠੀਕ ਆ, ਕੋਈ ਨਹੀਂ ਬਾਈ ਜੀ, ਜੇਰ ਦੀ ਵੀਡੀਓ ਤੁਸੀਂ ਬਣਾ ਕੇ ਰੱਖ ਲਓ, ਕਿਸੇ ਵੀਰ ਦੇ ਪਸੰਦ ਆਈ ਉਹਨੂੰ ਵਿਖਾ ਦਿਓ।
ਹਾਂਜੀ।
ਸੋਹਣੀ ਸੁਨੱਖੀ ਮੈਂ ਆ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ ਮੱਝ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੀ ਖਾਤਰ ਵੀਡੀਓ ਬਣਾਉਣੇ ਆ, ਅੱਗੇ ਵਾਸਤੇ ਤੁਹਾਡੇ ਕੋਲੇ ਵੀਡੀਓ ਜਲਦੀ ਤੋਂ ਜਲਦ ਬਾਈ ਜੀ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਵੀਰ ਜੀ। ਬਾਈ ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਾਰਿਆਂ ਦਾ ਸਵਾਗਤ ਕੀਤਾ ਜੀ Sandhu dairy farm YouTube channel ਤੇ। ਬਾਈ ਜੀ ਚੈਨਲ ਸਬਸਕ੍ਰਾਈਬ ਬਾਈ ਬਣ ਕੇ, ਵੀਰ ਬਣ ਕੇ ਜ਼ਰੂਰ ਕਰ ਲਓ ਜੀ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ ਬਾਈ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।